ਦਿੱਤੇ ਨਹੀਂ, ਜਿਸ ਤੋਂ ਬਾਅਦ ਫਿਰ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਇਹ ਜਿਹੜਾ ਐਫ ਆਈ ਆਰ ਦੀ ਜਿਹੜਾ ਕਾਪੀ ਦੇ ਵਿੱਚ ਸਾਫ਼ ਤੌਰ ਤੇ ਜ਼ਿਕਰ ਕੀਤਾ ਗਿਆ ਹੈ ਕਿ ਮੇਰੇ ਬੇਟੇ ਦੇ ਕੱਪੜੇ ਮੰਗੇ। ਇਹ ਗੱਲ ਕਹਿੰਦਾ ਜੋ ਗ੍ਰੰਥੀ ਸਿੰਘ ਥਾਣੇ ਜਾ ਕੇ ਕਿ ਮੇਰੇ ਮੁੰਡੇ ਦੇ ਕੱਪੜੇ ਮੰਗੇ ਗਏ ਅੰਮ੍ਰਿਤਪਾਲ ਦੇ ਵੱਲੋਂ। ਔਰ ਜਦੋਂ ਪੂਰੀ ਹੁਣ ਵਰਡਿੰਗ ਮੈਂ ਇੱਕ ਵਾਰ ਪੂਰੀ ਪੜ੍ਹ ਕੇ ਤੁਹਾਨੂੰ ਸੁਣਾਉਣਾ। ਇਹ ਤਸਵੀਰਾਂ ਵੀ ਸੀਸੀਟੀਵੀ ਇਸ ਕਰਕੇ ਚਲਾਈਆਂ ਕਿਉਂਕਿ ਇਹ ਸੀਸੀਟੀਵੀ ਤਸਵੀਰਾਂ ਉਸ ਤੋਂ ਬਾਅਦ ਆਈਆਂ ਨੇ। ਇਹ ਗ੍ਰੰਥੀ ਸਿੰਘ ਨੇ ਐਫ ਆਈ ਆਰ ਦਰਜ ਕਰਵਾਈ ਔਰ ਉਸ ਤੋਂ ਪਹਿਲਾਂ ਇਹ ਸੀਸੀਟੀਵੀ ਫੁਟੇਜ ਚੱਲ ਰਹੀ ਸੀ ਔਰ ਮਿਲਦੀ ਜੁਲਦੀ ਸੀਸੀਟੀਵੀ ਫੁਟੇਜ ਹੈ ਇਹ, ਕਿਉਂਕਿ ਜਿਹੜੇ ਬਿਆਨ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਨੇ ਦਰਜ ਕਰਵਾਏ ਆ ਔਰ ਉਹ ਬਿਆਨ ਕੀ ਕਹਿ ਰਹੇ ਨੇ, ਕੀ ਲਿਖਿਆ ਉਹਨਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ। ਪਹਿਲੀ ਲਾਈਨ ਜਿਹੜੀ ਹੈ, ਉੱਪਰਲੀਆਂ ਲਾਈਨਾਂ ਜਿਹੜੀਆਂ ਪੜ੍ਹ ਕੇ ਮੈਂ ਤੁਹਾਨੂੰ ਸੁਣਾਉਣਾ ਕਿ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਨੇ ਕਿ ਜਦੋਂ ਮੇਰੇ ਕੋਲ ਇਤਲਾਹ ਦਿੱਤੀ ਜਾਂਦੀ ਹੈ ਸਾਫ਼ ਤੌਰ ਤੇ। ਇੱਕ ਵਾਰ ਪਹਿਲਾਂ ਮੈਂ ਪੂਰੀ ਐਫ ਆਈ ਆਰ ਦੀ ਜਿਹੜੀ ਕਾਪੀ ਹੈ ਉਹ ਤੁਹਾਨੂੰ ਪੜ੍ਹਾ ਵੀ ਰਿਹਾ ਔਰ ਇਹਦੇ ਨਾਲ ਹੀ ਜ਼ਿਕਰ ਕੀਤਾ ਗਿਆ ਤੀਜੀ ਲਾਈਨ ਹੈ ਐਫ ਆਈ ਆਰ the copy ਦੇ, ਉਹਦੇ ਲਿਖਿਆ ਕਿ ਅਠਾਰਾਂ ਤਰੀਕ ਨੂੰ ਕਾਰ ਨੰਬਰ ਬਰੀਜ਼ਾ ਜਿਹੜੀ ਹੈ P B zero two E E ਤੇਤੀ ਤਰਤਾਲੀ ਨੰਬਰ ਆਉਂਦੀ ਹੈ, ਜੋ ਜਿਹਦੇ ਵਿੱਚ ਅੰਮ੍ਰਿਤਪਾਲ ਸਿੰਘ ਵਾਰਸ ਪੰਜਾਬ ਦੇ ਦਾ ਮੁਖੀ ਸਵਾਰ ਹੋ ਕੇ ਭੱਜਿਆ ਸੀ। ਔਰ ਇਹਦੇ ਨਾਲ ਹੀ ਸਾਫ਼ ਤੌਰ ਤੇ ਉਹਨਾਂ ਨੇ ਕਿਹਾ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦਾ ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦਾ ਔਰ ਉਸ ਤੋਂ ਬਾਅਦ ਫਿਰ ਮੇਰੇ ਘਰੇ ਆ ਕੇ, ਯਾਨੀ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਉਹ ਮੰਗਦਾ ਕਿ ਮੇਰੇ ਮੁੰਡੇ ਦੇ ਕੱਪੜੇ ਦਿਓ, ਕਿ ਗ੍ਰੰਥੀ ਸਿੰਘ ਨੂੰ ਕਹਿੰਦਾ ਕਿ ਤੁਹਾਡੇ ਬੇਟੇ ਦੇ ਕੱਪੜੇ ਸਾਨੂੰ ਦਿਓ, ਕੱਪੜੇ ਚਾਹੀਦੇ ਆ। ਔਰ ਕਹਿੰਦੇ ਕਿ ਮੈਂ ਨਾ ਨੁੱਕਰ ਕੀਤੀ। ਔਰ ਉਸ ਤੋਂ ਬਾਅਦ ਫਿਰ ਉਹਨੇ ਸਾਫ਼ ਤੌਰ ਤੇ ਸਵਾ ਇੱਕ ਵਜੇ ਦਾ ਸਮਾਂ, ਜਿਹੜਾ ਸਵਾ ਇੱਕ ਵਜੇ ਦਾ ਸਮਾਂ, ਔਰ ਉਹਦੇ ਵਿੱਚ ਕਿਹਾ ਗਿਆ ਕਿ ਤਿੰਨ ਚਾਰ ਨੌਜਵਾਨ ਆਏ ਔਰ ਜਦੋਂ ਗੁਰਦੁਆਰਾ ਸਾਹਿਬ ਦੇ ਬਾਹਰ ਆ ਕੇ ਰੁਕਦੇ ਤਿੰਨ ਚਾਰ ਜਣੇ, ਜਿਨ੍ਹਾਂ ਦੇ ਵਿੱਚੋਂ ਇੱਕ ਅੰਮ੍ਰਿਤਪਾਲ ਸਿੰਘ ਵੀ ਸੀ, ਵਾਰਸ ਪੰਜਾਬ ਦੇ ਦਾ ਮੁਖੀ ਆ। ਔਰ ਇਹ ਇਹਨਾਂ ਨੇ ਚੋਲੇ ਪਾਏ ਹੋਏ ਸੀ, ਗੁਰਦੁਆਰਾ ਸਾਹਿਬ ਦੇ ਅੰਦਰ ਆਉਂਦੇ ਆ, ਜਿਨ੍ਹਾਂ ਦੇ ਕੋਲ ਪਿਸਤੌਲ ਤੇ ਤਿੰਨ ਸੌ ਪੰਦਰਾਂ ਬੋਰ ਦੀ ਰਾਈਫਲ ਤੇ ਹੋਰ ਅਸਲਾ ਵੀ ਸੀ। ਉਸ ਸਮੇਂ ਉਹਨਾਂ ਨੇ ਕਿਹਾ ਕਿ ਮੇਰਾ ਲੜਕਾ ਜਤਿੰਦਰ ਸਿੰਘ, ਜਿਹਦੀ ਉਮਰ ਤੀਹ ਸਾਲ ਹੈ, ਉਹ ਗੁਰਦੁਆਰਾ ਸਾਹਿਬ 'ਚ ਲੱਗੀਆਂ ਟਾਈਲਾਂ ਤੇ ਪੋਚਾ ਮਾਰ ਰਿਹਾ ਸੀ, ਜਿਨ੍ਹਾਂ ਵਿੱਚੋਂ ਇੱਕ ਨੌਜਵਾਨ ਨੇ ਕਿਹਾ ਕਿ ਸਾਨੂੰ ਤੁਹਾਡੇ ਲੜਕੇ ਦੇ ਕੱਪੜੇ ਚਾਹੀਦੇ ਆ ਕਿਉਂਕਿ ਸਾਡੇ ਪਿੱਛੇ ਪੁਲਿਸ ਲੱਗੀ ਹੋਈ ਹੈ, ਅਸੀਂ ਆਪਣਾ ਭੇਸ ਬਦਲ ਕੇ ਇੱਥੋਂ ਨਿਕਲਣਾ ਹੈ। ਜਿਸ ਤੇ ਮੈਂ ਉਹਨਾਂ ਨੂੰ ਆਪਣੇ ਲੜਕੇ ਦੇ ਕੱਪੜੇ ਦੇਣ ਤੋਂ ਮਨਾ ਕੀਤਾ ਤਾਂ ਅੰਮ੍ਰਿਤਪਾਲ ਸਿੰਘ ਨੇ ਮੇਰੇ ਕੰਨ ਤੇ ਪਿਸਤੌਲ ਰੱਖ ਕੇ ਕਿਹਾ, ਜੇਕਰ ਤੂੰ ਸਾਨੂੰ ਕੱਪੜੇ ਨਾ ਦਿੱਤੇ ਤਾਂ ਤੈਨੂੰ ਤੇ ਤੇਰੇ ਪਰਿਵਾਰ ਨੂੰ ਗੋਲੀਆਂ ਨਾਲ ਭੁੰਨ ਦਿਆਂਗੇ। ਤਾਂ ਮੈਂ ਡਰਦੇ ਮਾਰੇ ਆਪਣੇ ਕਮਰੇ ਵਿੱਚ ਪਈ ਅਲਮਾਰੀ ਖੋਲ੍ਹ ਦਿੱਤੀ ਜਿਸ 'ਚ ਮੇਰੇ ਲੜਕੇ ਦੇ ਕੱਪੜੇ ਪਏ ਸੀ, ਜਿਨ੍ਹਾਂ ਸਾਰਿਆਂ ਨੇ ਅਲਮਾਰੀ 'ਚ ਰੱਖੇ ਮੇਰੇ ਲੜਕੇ ਦੇ ਕੱਪੜੇ ਜ਼ਬਰਦਸਤੀ ਕੱਢ ਕੇ ਆਪਣੇ ਚੋਲੇ ਉਤਾਰ ਕੇ ਮੇਰੇ ਲੜਕੇ ਦੇ ਕੱਪੜੇ ਪਾ ਕੇ ਪਾ ਲਏ ਤੇ ਜਾਂਦੇ ਸਮੇਂ ਮੈਨੂੰ ਧਮਕੀ ਦਿੱਤੀ ਕਿ ਜੇ ਪੁਲਿਸ ਨੂੰ ਜਾਂ ਕਿਸੇ ਹੋਰ ਵਿਅਕਤੀ ਨੂੰ ਦੱਸਿਆ ਤਾਂ ਤੈਨੂੰ ਤੇ ਤੇਰੇ ਪਰਿਵਾਰ ਨੂੰ ਗੋਲੀਆਂ ਨਾਲ ਮਾਰ ਦਿਆਂਗੇ। ਜਦੋਂ ਇਹ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲੇ ਤਾਂ ਚਾਰ ਨੌਜਵਾਨ ਦੋ ਮੋਟਰਸਾਈਕਲਾਂ ਤੇ ਆਏ, ਜਿਨ੍ਹਾਂ ਚੋਂ ਇੱਕ ਬੁਲਟ ਮੋਟਰਸਾਈਕਲ ਸੀ ਤੇ ਦੂਜੇ ਮੋਟਰਸਾਈਕਲ ਤੇ ਦੇ ਮਾਰਕੇ ਬਾਰੇ ਕਹਿੰਦਾ ਮੈਨੂੰ ਪਤਾ ਨਹੀਂ ਹੈ। ਦੂਸਰਾ ਮੋਟਰਸਾਈਕਲ ਜਿਹੜਾ ਪਲੈਟੀਨਾ ਨਾਲ ਜਾ ਰਿਹਾ ਸੀ, ਸ਼ਾਇਦ ਇਹ ਪਲੈਟੀਨਾ ਮੋਟਰਸਾਈਕਲ ਹੋ ਸਕਦਾ ਹੈ।
ਔਰ ਇਹਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਬੁਲਟ ਮੋਟਰਸਾਈਕਲ ਔਰ ਦੂਜੇ ਦੇ ਬਾਰੇ ਮੈਨੂੰ ਪਤਾ ਨਹੀਂ, ਜਿਨ੍ਹਾਂ ਨੇ ਆਪਣੇ ਦੋਵੇਂ ਮੋਟਰਸਾਈਕਲ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ ਦਿੱਤੇ, ਜੋ ਅੰਮ੍ਰਿਤਪਾਲ ਸਿੰਘ ਤੇ ਉਸਦੇ ਚਾਰੇ ਸਾਥੀ ਦੋਨਾਂ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਭੱਜ ਗਏ ਤੇ ਚਾਰੇ ਵਿਅਕਤੀ ਜੋ ਮੋਟਰਸਾਈਕਲਾਂ ਤੇ ਆਏ ਸੀ ਉਹ ਬਰੀਜ਼ਾ ਕਾਰ ਜਿਹੜੀ P B zero two double E double three four three ਰੰਗ ਚਿੱਟੇ ਰੰਗ ਦੀ ਜੋ ਕਾਰ ਸੀ ਤੇ ਸਵਾਰ ਹੋ ਕੇ ਭੱਜ ਗਏ। ਤਾਂ ਮੈਂ ਡਰਦੇ ਮਾਰੇ ਅੱਜ ਤੱਕ ਪੁਲਿਸ ਦੇ ਕੋਲ ਇਤਲਾਹ ਨਹੀਂ ਕੀਤੀ, ਅੱਜ ਮੈਂ ਹੌਸਲਾ ਕਰਕੇ ਇਤਲਾਹ ਦੇਣ ਆਇਆ। ਇਹ ਗ੍ਰੰਥੀ ਸਿੰਘ ਕਹਿ ਰਿਹਾ ਐਫ ਆਈ ਆਰ ਦੇ ਵਿੱਚ, ਕਹਿੰਦਾ ਕਿ ਮੈਂ ਹੌਸਲਾ ਕਰਕੇ ਇਤਲਾਹ ਦੇਣ ਲਈ ਥਾਣੇ ਸ਼ਾਹਕੋਟ ਜਾ ਰਿਹਾ ਸੀ, ਤੁਸੀਂ ਮਿਲ ਗਏ ਔਰ ਬਿਆਨ ਦਿੱਤੇ ਆ। ਮੈਂ ਤੁਹਾਨੂੰ ਏਐਸਆਈ ਨੂੰ ਇਹ ਗੱਲ ਕਹਿ ਰਿਹਾ ਕਿ ਤੁਸੀਂ ਮਿਲ ਗਏ ਤਾਂ ਮੈਂ ਤੁਹਾਨੂੰ ਬਿਆਨ ਦਿੱਤੇ ਆ। ਔਰ ਇਹਦੇ ਨਾਲ ਹੀ ਸਾਫ਼ ਤੌਰ ਤੇ ਫਿਰ ਅੱਗੇ ਦੀਆਂ ਜਿਹੜੀਆਂ ਉਹ ਪੁਲਿਸ ਨੇ ਪੂਰੀ ਕਾਰਵਾਈ ਕੀਤੀ ਜਿਹਦਾ ਵੇਰਵਾ ਦਿੱਤਾ ਗਿਆ। ਔਰ ਇਹ ਬਰੀਜ਼ਾ ਗੱਡੀ ਹਾਲਾਂਕਿ ਬਰਾਮਦ ਕਰ ਲਈਆਂ ਗਈਆਂ ਨੇ, ਗੱਡੀਆਂ ਹੋਰ ਵੀ ਗੱਡੀਆਂ ਜਿਹੜੀਆਂ ਬਰਾਮਦ ਕੀਤੀਆਂ ਗਈਆਂ, ਅੰਮ੍ਰਿਤਪਾਲ ਦੇ ਸਾਥੀਆਂ ਦੀ ਕਈਆਂ ਦੀ ਗ੍ਰਿਫਤਾਰੀ ਹੋਈ ਹੈ। ਤਾਂ ਐਫ ਆਈ ਆਰ the copy ਦੇ ਵਿੱਚ ਕੀ ਲਿਖਿਆ ਇਹ ਤੁਸੀਂ ਸੁਣ ਸਕਦੇ ਹੋ। ਅੰਮ੍ਰਿਤਪਾਲ ਸਿੰਘ ਤੇ ਜੋ ਐਫ ਆਈ ਆਰ ਹੋਈ ਹੈ ਉਹਦੀ ਐਕਸਕਲੂਸਿਵ ਕਾਪੀ ਅਸੀਂ ਤੁਹਾਨੂੰ ਪੜ੍ਹ ਕੇ ਸੁਣਾ ਰਹੇ ਸੀ ਕਿ ਗ੍ਰੰਥੀ ਕੀ ਲਿਖਿਆ, ਕੀ ਕਹਿ ਰਿਹਾ, ਗ੍ਰੰਥੀ ਕੀ ਕਹਿ ਰਿਹਾ। ਔਰ ਗ੍ਰੰਥੀ ਜਿਹੜਾ ਜਿਸ ਤਰੀਕੇ ਦੇ ਨਾਲ ਉਹਦੇ ਵੱਲੋਂ ਇਹ ਬਿਆਨ ਦਿੱਤੇ ਗਏ ਆ, ਗ੍ਰੰਥੀ ਦੇ ਵੱਲੋਂ ਇਹ ਪੂਰੀ ਜਿਹੜੀ ਹੈ ਸਾਫ਼ ਤੌਰ ਤੇ ਲਿਖਿਆ ਗਿਆ, ਗ੍ਰੰਥੀ ਦੇ ਵੱਲੋਂ ਇਹ ਪੂਰੇ ਬਿਆਨ ਦਿੱਤੇ ਗਏ ਆ ਔਰ ਗ੍ਰੰਥੀ ਦੇ ਵੱਲੋਂ ਹੀ ਇਹ ਸਾਰੀਆਂ ਗੱਲਾਂ ਕਹੀਆਂ ਗਈਆਂ ਨੇ। ਜਿਹੜੀਆਂ ਗੱਲਾਂ ਗ੍ਰੰਥੀ ਨੇ ਕਹੀਆਂ ਨੇ ਉਹ ਵੀਡੀਓ ਅਸੀਂ ਔਰ ਜਿਹੜੀਆਂ ਗੱਲਾਂ ਗ੍ਰੰਥੀ ਨੇ ਦੱਸੀਆਂ ਨੇ ਔਰ ਉਹ ਅਸੀਂ ਤੁਹਾਨੂੰ ਪੜ੍ਹ ਕੇ ਸੁਣਾ ਰਹੇ ਹਾਂ ਕਿ ਗ੍ਰੰਥੀ ਸਿੰਘ ਕੀ ਕਹਿ ਰਿਹਾ। ਗ੍ਰੰਥੀ ਸਿੰਘ ਦੇ ਵੱਲੋਂ ਐਫ ਆਈ ਆਰ ਦਰਜ ਕਰਵਾਈ ਗਈ ਹੈ ਅੰਮ੍ਰਿਤਪਾਲ ਸਿੰਘ ਦੇ ਉੱਪਰ ਔਰ ਇਹਦੇ ਨਾਲ ਹੀ ਸਿਰਫ ਜਿਸ ਤਰੀਕੇ ਦੇ ਨਾਲ ਜੋ ਬਿਆਨ ਲਿਖਾਏ ਗਏ ਆ ਗ੍ਰੰਥੀ ਸਿੰਘ ਦੇ ਵੱਲੋਂ, ਉਹ ਗ੍ਰੰਥੀ ਸਿੰਘ ਨੇ ਜਿਹੜੇ ਬਿਆਨ ਦਿੱਤੇ ਆ ਉਹ ਬਿਆਨ ਅਸੀਂ ਤੁਹਾਨੂੰ ਪੜ੍ਹ ਕੇ ਸੁਣਾ ਰਹੇ ਹਾਂ। ਕੀ ਕਿਹਾ ਹੈ, ਕੀ ਕਿਹਾ ਗ੍ਰੰਥੀ ਸਿੰਘ ਨੇ, ਕਿਉਂਕਿ ਅੰਮ੍ਰਿਤਪਾਲ ਸਿੰਘ ਦੀਆਂ ਮੁਸ਼ਕਲਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਅੰਮ੍ਰਿਤਪਾਲ ਸਿੰਘ ਤੇ ਇੱਕ ਹੋਰ ਪਰਚਾ ਦਰਜ ਕਰਵਾ ਦਿੱਤਾ ਗਿਆ ਜਿਸ ਤਰੀਕੇ ਦੇ ਨਾਲ, ਕਿਉਂਕਿ ਅੰਮ੍ਰਿਤਪਾਲ ਸਿੰਘ ਦੇ ਬਿਆਨਾਂ ਨੂੰ ਲੈ ਕੇ ਲਗਾਤਾਰ ਚਰਚਾ ਵੀ ਹੁੰਦੀ ਰਹੀ ਕਿ ਅੰਮ੍ਰਿਤਪਾਲ ਸਿੰਘ ਕਿੱਥੋਂ ਆਇਆ, ਕੌਣ ਆਇਆ, ਇਹ ਸਾਰੀਆਂ ਚੀਜ਼ਾਂ ਸੋਸ਼ਲ ਮੀਡੀਆ ਤੇ ਵੀ ਚਰਚਾ ਦਾ ਵਿਸ਼ਾ ਬਣਦੀਆਂ ਰਹੀਆਂ ਕਿ ਆਖਰ ਅੰਮ੍ਰਿਤਪਾਲ ਸਿੰਘ ਦੀ ਮਨਸ਼ਾ ਕੀ ਹੈ, ਅੰਮ੍ਰਿਤਪਾਲ ਸਿੰਘ ਕੀ ਕਰਨਾ ਚਾਹੁੰਦਾ। ਇਸ ਤਰ੍ਹਾਂ ਦੇ ਸਵਾਲ ਲੋਕ ਚੁੱਕਦੇ ਰਹੇ, ਪਰ ਅੰਮ੍ਰਿਤਪਾਲ ਸਿੰਘ ਕਹਿੰਦੇ ਕਿ ਮੈਂ ਤਾਂ ਭਾਈ ਕੋਈ ਨਹੀਂ ਹੈ, ਮੈਂ ਇੱਥੋਂ ਦਾ ਹੀ ਪੰਜਾਬ ਦਾ ਹੀ ਮੁੰਡਾ ਔਰ ਮੈਂ ਇੱਥੋਂ ਹੀ ਗਿਆ ਸੀਗਾ, ਦੁਬਈ ਗਿਆ ਔਰ ਉਸ ਤੋਂ ਬਾਅਦ ਫਿਰ ਮੈਂ ਟਰੱਕ ਦਾ ਆਪਣਾ ਕਾਰੋਬਾਰ ਕੀਤਾ। ਇਹਦੇ ਨਾਲ ਹੀ ਅੰਮ੍ਰਿਤਪਾਲ ਸਿੰਘ ਕਹਿੰਦਾ ਕਿ ਮੈਂ ਤਾਂ ਜੀ ਅੰਮ੍ਰਿਤ ਛਕਾਉਣਾ ਔਰ ਉਸ ਤੋਂ ਬਾਅਦ ਫਿਰ ਇਹ ਸਾਰੀ ਕਹਾਣੀ ਜਿਹੜੀ ਹੈ ਇਹ ਵਿਗੜ ਜਾਂਦੀ ਹੈ ਜਦੋਂ ਅਜਨਾਲਾ ਘਟਨਾ ਵਾਪਰਦੀ ਹੈ। ਤਾਂ ਅਜਨਾਲਾ ਘਟਨਾ ਤੋਂ ਬਾਅਦ ਇਹ ਪੂਰਾ ਜਿਹੜਾ ਮਾਮਲਾ ਜਿਹੜਾ ਇਹ ਵਿਗੜਦਾ। ਤਾਂ ਵੱਡੀ ਅਪਡੇਟ, ਵੱਡੀ ਖਬਰ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ, ਜਿਹੜਾ ਪਰਚਾ ਅੰਮ੍ਰਿਤਪਾਲ ਸਿੰਘ ਤੇ ਦਰਜ ਕਰਵਾਇਆ ਗਿਆ ਹੈ। ਜੀ ਹਾਂ, ਜਿਹੜੀ F I R Amritpal Singh ਤੇ ਦਰਜ ਕਰਵਾਈ ਗਈ ਹੈ ਉਹ F I R the copy ਮੇਰੇ ਹੱਥ ਦੇ ਵਿੱਚ ਹੈ ਔਰ ਉਹ F I R the copy ਮੈਂ ਲਗਾਤਾਰ ਤੁਹਾਨੂੰ ਪੜ੍ਹ ਕੇ ਸੁਣਾ ਰਿਹਾ ਕਿ ਉਸ ਦੇ ਵਿੱਚ ਲਿਖਿਆ ਕੀ ਹੋਇਆ। F I R the copy ਜਿਹੜੀ ਹੈ ਉਹ ਤੁਹਾਡੀ ਸਕਰੀਨ ਦੇ ਉੱਪਰ ਆ। ਤਾਂ ਅੰਮ੍ਰਿਤਪਾਲ ਸਿੰਘ ਤੇ ਪਰਚਾ ਇੱਕ ਹੋਰ ਦਰਜ ਹੋ ਗਿਆ। ਅੰਮ੍ਰਿਤਪਾਲ ਸਿੰਘ ਦੀਆਂ ਮੁਸ਼ਕਲਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਐਫ ਆਈ ਆਰ ਜੋ ਅੰਮ੍ਰਿਤਪਾਲ ਸਿੰਘ ਤੇ ਦਰਜ ਹੋਈ ਹੈ ਉਸ ਦੀ ਕਾਪੀ ਮੇਰੇ ਹੱਥ ਦੇ ਵਿੱਚ ਹੈ ਔਰ ਪੜ੍ਹ ਕੇ ਇੱਕ ਵਾਰ ਤੁਹਾਨੂੰ ਸੁਣਾਉਂਦੇ ਆ ਕੀ ਲਿਖਿਆ ਅੰਮ੍ਰਿਤਪਾਲ ਸਿੰਘ ਤੇ ਗ੍ਰੰਥੀ ਨੇ ਪਰਚਾ ਦਰਜ ਕਰਵਾਇਆ। ਗੁਰਦੁਆਰਾ ਸਾਹਿਬ ਦੇ ਗ੍ਰੰਥੀ ਨੇ, ਨੰਗਲ ਅੰਬੀਆਂ ਪਿੰਡ ਹੈ, ਸੰਦੀਪ ਨੰਗਲ ਅੰਬੀਆਂ ਦਾ ਪਿੰਡ ਸੀਗਾ, ਜੋ ਸੰਦੀਪ ਨੰਗਲ ਅੰਬੀਆਂ ਦੇ ਪਿੰਡ ਦਾ ਗੁਰਦੁਆਰਾ ਸਾਹਿਬ ਦਾ ਗ੍ਰੰਥੀ ਆ, ਉਹਨੇ ਪਰਚਾ ਇਹ ਦਰਜ ਕਰਵਾਇਆ ਅੰਮ੍ਰਿਤਪਾਲ ਸਿੰਘ ਦੇ ਉੱਪਰ। ਔਰ ਉਹਦੇ ਵਿੱਚ ਲਿਖਿਆ ਕੀ ਆ ਕਿ ਅੰਮ੍ਰਿਤਪਾਲ ਸਿੰਘ ਮੇਰੇ ਮੁੰਡੇ ਦੇ ਕੱਪੜੇ ਲੈ ਕੇ ਭੱਜ ਗਿਆ, ਜ਼ਬਰਦਸਤੀ ਸਾਡੇ ਘਰੇ ਵੜਿਆ, ਜ਼ਬਰਦਸਤੀ ਗੁਰੂ ਘਰ ਦੇ ਵਿੱਚ ਆਇਆ ਔਰ ਪਿਸਤੌਲ ਲਿਆ ਕੇ ਮੇਰੇ ਮੱਥੇ ਤੇ ਤਾਣ ਦਿੱਤਾ, ਮੇਰੇ ਕੰਨਪੱਟੀ ਤੇ ਪਿਸਤੌਲ ਲਾਤਾ ਅੰਮ੍ਰਿਤਪਾਲ ਸਿੰਘ ਨੇ ਔਰ ਕਿਹਾ ਕਿ ਮੁੰਡੇ ਦੇ ਕੱਪੜੇ ਦਿਓ। ਮੈਂ ਨਾ ਨੁੱਕਰ ਕੀਤੀ ਤਾਂ ਫਿਰ ਜਿਹੜਾ ਪਿਸਤੌਲ ਕਹਿੰਦਾ ਮੇਰੇ ਤਾਣ ਦਿੱਤਾ ਗਿਆ। ਇਹ ਗ੍ਰੰਥੀ ਸਿੰਘ ਦੀ ਵਰਡਿੰਗ ਆ। ਐਫ ਆਈ ਆਰ ਦੇ ਵਿੱਚ ਜਿਹੜੀਆਂ ਚੀਜ਼ਾਂ ਲਿਖੀਆਂ ਨੇ ਉਹ ਚੀਜ਼ਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਕਿਉਂਕਿ ਥਾਣੇ ਦੇ ਵਿੱਚ ਐਫ ਆਈ ਆਰ ਦਰਜ ਕਰਵਾਈ ਹੈ ਉਹਨਾਂ ਨੇ, ਸ਼ਾਹਕੋਟ ਦੇ ਵਿੱਚ ਐਫ ਆਈ ਆਰ ਦਰਜ ਹੋਈ ਆ ਔਰ ਐਫ ਆਈ ਆਰ ਦੇ ਵਿੱਚ ਪੂਰਾ ਕੀ ਲਿਖਿਆ ਹੋਇਆ, ਉਹ ਪੂਰੀ ਪ੍ਰੋਪਰ ਐਫ ਆਈ ਆਰ ਕੀ ਕਹਿੰਦੀ ਆ, ਉਹ ਐਫ ਆਈ ਆਰ ਅਸੀਂ ਤੁਹਾਨੂੰ ਇੱਕ ਵਾਰ ਪੜ੍ਹ ਕੇ ਸੁਣਾਉਂਦੇ ਆ। ਤੁਹਾਡੀ ਸਕਰੀਨ ਤੇ ਵੀ ਐਫ ਆਈ ਆਰ the copy ਜਿਹੜੀ ਆ ਉਹ ਲਗਾਤਾਰ ਅਸੀਂ ਤੁਹਾਨੂੰ ਦਿਖਾਉਂਦੇ ਕੀ ਕੁਝ ਲਿਖਿਆ, ਗ੍ਰੰਥੀ ਸਿੰਘ ਨੇ ਕੀ ਲਿਖਿਆ, ਉਹ ਇੱਕ ਵਾਰ ਮੈਂ ਪੜ੍ਹ ਕੇ ਵੀ ਤੁਹਾਨੂੰ ਸੁਣਾ ਦਿੰਦਾ ਇਸ ਪੂਰੀ ਐਫ ਆਈ ਆਰ ਦੇ ਵਿੱਚ, ਕਿਉਂਕਿ ਅਠਾਰਾਂ ਤਰੀਕ ਅਠਾਰਾਂ ਮਾਰਚ ਦੋ ਹਜ਼ਾਰ ਤੇਈ ਦੀ ਇਹ ਪੂਰੀ ਘਟਨਾ, ਸਵਾ ਇੱਕ ਵਜੇ ਦਾ ਸਮਾਂ ਜਿਹੜਾ ਗ੍ਰੰਥੀ ਸਿੰਘ ਦੇ ਵੱਲੋਂ ਇਹ ਦਰਜ ਕਰਵਾਇਆ ਗਿਆ। ਇਹਦੇ ਵਿੱਚ ਲਿਖਿਆ ਕਿ ਅਠਾਰਾਂ ਮਾਰਚ ਦੋ ਹਜ਼ਾਰ ਤੇਈ ਨੂੰ ਵਕਤ ਕਰੀਬ ਸਵਾ ਇੱਕ ਵਜੇ ਦਿਨ ਦਾ ਮੈਂ ਆਪਣੇ ਪਰਿਵਾਰ ਸਮੇਤ ਗੁਰਦੁਆਰਾ ਸਾਹਿਬ 'ਚ ਹਾਜ਼ਰ ਸੀ। ਗੁਰਦੁਆਰਾ ਸਾਹਿਬ ਦੇ ਸਾਹਮਣੇ ਇੱਕ ਬਰੀਜ਼ਾ ਕਾਰ ਪੀ ਬੀ ਜ਼ੀਰੋ ਦੋ ਡਬਲ ਈ ਤੇਤੀ ਤਰਤਾਲੀ ਚਿੱਟੇ ਰੰਗ ਦੀ ਆ ਕੇ ਰੁਕਦੀ ਆ। ਗੁਰਦੁਆਰਾ ਸਾਹਿਬ ਦੇ ਬਾਹਰ ਜਦੋਂ ਇਹ ਕਾਰ ਰੁਕਦੀ, ਜਿਹਦੇ ਵਿੱਚੋਂ ਅੰਮ੍ਰਿਤਪਾਲ ਸਿੰਘ ਵਾਰਸ ਪੰਜਾਬ ਦੇ ਦਾ ਮੁਖੀ ਵਾਸੀ ਜੱਲੂਪੁਰ ਖੇੜਾ ਸਮੇਤ ਚਾਰ ਹੋਰ ਨੌਜਵਾਨ ਜਿਨ੍ਹਾਂ ਦੇ ਚੋਲੇ ਪਾਏ ਹੋਏ ਸੀ ਗੁਰਦੁਆਰਾ ਸਾਹਿਬ ਦੇ ਅੰਦਰ ਆਏ, ਜਿਨ੍ਹਾਂ ਕੋਲ ਪਿਸਤੌਲ ਤੇ ਤਿੰਨ ਸੌ ਪੰਦਰਾਂ ਬੋਰ ਦੀ ਰਾਈਫਲ ਤੇ ਹੋਰ ਅਸਲਾ ਸੀ। ਉਸ ਸਮੇਂ ਮੇਰਾ ਲੜਕਾ ਜਤਿੰਦਰ ਸਿੰਘ, ਜਿਹਦੀ ਉਮਰ ਤੀਹ ਸਾਲ ਦੇ ਕਰੀਬ ਆ, ਗੁਰਦੁਆਰਾ ਸਾਹਿਬ 'ਚ ਲੱਗੀਆਂ ਟਾਈਲਾਂ ਤੇ ਪੋਚਾ ਮਾਰ ਰਿਹਾ ਸੀ, ਜਿਨ੍ਹਾਂ ਵਿੱਚੋਂ ਇੱਕ ਨੌਜਵਾਨ ਨੇ ਕਿਹਾ ਕਿ ਸਾਨੂੰ ਤੁਹਾਡੇ ਲੜਕੇ ਦੇ ਕੱਪੜੇ ਚਾਹੀਦੇ ਆ ਕਿਉਂਕਿ ਸਾਡੇ ਪਿੱਛੇ ਪੁਲਿਸ ਲੱਗੀ ਹੋਈ ਹੈ, ਅਸੀਂ ਆਪਣਾ ਭੇਸ਼ ਬਦਲ ਕੇ ਇੱਥੋਂ ਨਿਕਲਣਾ ਹੈ। ਜਿਸ ਤੇ ਮੈਂ ਉਹਨਾਂ ਨੂੰ ਆਪਣੇ ਲੜਕੇ ਦੇ ਕੱਪੜੇ ਦੇਣ ਤੋਂ ਮਨਾ ਕੀਤਾ ਤਾਂ ਅੰਮ੍ਰਿਤਪਾਲ ਸਿੰਘ ਨੇ ਮੇਰੇ ਕੰਨ ਤੇ ਪਿਸਤੌਲ ਰੱਖ ਕੇ ਕਿਹਾ ਕਿ ਜੇਕਰ ਤੂੰ ਸਾਨੂੰ ਕੱਪੜੇ ਨਾ ਦਿੱਤੇ ਤਾਂ ਤੈਨੂੰ ਤੇ ਤੇਰੇ ਪਰਿਵਾਰ ਨੂੰ ਗੋਲੀਆਂ ਨਾਲ ਭੁੰਨ ਦਿਆਂਗੇ। ਤਾਂ ਮੈਂ ਡਰਦੇ ਮਾਰੇ ਨੇ ਆਪਣੇ ਕਮਰੇ ਵਿੱਚ ਪਈ ਅਲਮਾਰੀ ਖੋਲ੍ਹ ਦਿੱਤੀ, ਜਿਸ 'ਚ ਮੇਰੇ ਲੜਕੇ ਦੇ ਕੱਪੜੇ ਪਏ ਸੀ। ਜਿਨ੍ਹਾਂ ਸਾਰਿਆਂ ਨੇ ਉਹਨਾਂ ਸਾਰੇ ਯਾਨੀ ਕਿ ਇਹ ਲਿਖਾਇਆ ਕਿ ਜਿਹੜੇ ਸਾਰੇ ਚਾਰ ਜਣੇ ਸੀ, ਇੱਕ ਜਣੇ ਦਾ ਨਾਂ ਇਹਨਾਂ ਨੇ ਲਿਖਾਇਆ, ਬਾਕੀ ਤਿੰਨ ਅਨਨੋਨ ਨੇ, ਕਿ ਜਿਨ੍ਹਾਂ ਸਾਰਿਆਂ ਨੇ ਅਲਮਾਰੀ 'ਚ ਪਏ ਮੇਰੇ ਲੜਕੇ ਦੇ ਕੱਪੜੇ ਜ਼ਬਰਦਸਤੀ ਕੱਢ ਕੇ ਆਪਣੇ ਚੋਲੇ ਉਤਾਰ ਕੇ ਮੇਰੇ ਲੜਕੇ ਦੇ ਕੱਪੜੇ ਪਹਿਨ ਲਏ ਤੇ ਜਾਂਦੇ ਸਮੇਂ ਮੈਨੂੰ ਧਮਕੀ ਦਿੱਤੀ ਕਿ ਜੇ ਤੂੰ ਪੁਲਿਸ ਨੂੰ ਦੱਸਿਆ ਤਾਂ ਕਿਸੇ ਜਾਂ ਹੋਰ ਕਿਸੇ ਵਿਅਕਤੀ ਨੂੰ ਦੱਸਿਆ ਤਾਂ ਤੈਨੂੰ ਤੇ ਤੇਰੇ ਪਰਿਵਾਰ ਨੂੰ ਗੋਲੀਆਂ ਮਾਰ ਦਿਆਂਗੇ। ਜਦੋਂ ਇਹ ਗੁਰਦੁਆਰਾ ਸਾਹਿਬ ਦੇ ਬਾਹਰ ਨਿਕਲੇ ਤਾਂ ਚਾਰ ਨੌਜਵਾਨ ਦੋ ਮੋਟਰਸਾਈਕਲਾਂ ਤੇ ਆਏ, ਜਿਨ੍ਹਾਂ ਚੋਂ ਇੱਕ ਬੁਲਟ ਮੋਟਰਸਾਈਕਲ ਸੀ ਤੇ ਦੂਜੇ ਮੋਟਰਸਾਈਕਲ ਦੇ ਬਾਰੇ ਮੈਨੂੰ ਪਤਾ ਨਹੀਂ ਕਿ ਉੱਤੇ ਮਾਰਕਾ ਕਿਹੜਾ ਸੀ, ਕਿਹੜੀ ਕੰਪਨੀ ਦਾ ਸੀ, ਇਸ ਦੇ ਬਾਰੇ ਮੈਨੂੰ ਪਤਾ ਨਹੀਂ। ਤੇ ਦੋਨੋਂ ਜਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ, ਜਿਹੜੇ ਆਏ ਸੀ ਉਹਨਾਂ ਨੇ ਬਰੇਜ਼ਾ ਗੱਡੀ ਲੈ ਲਈ ਤੇ ਇਹ ਜਿਹੜੇ ਮੋਟਰਸਾਈਕਲ ਸੀਗੇ ਦੋਵੇਂ, ਇੱਕ ਬੁਲਟ ਤੇ ਇੱਕ ਹੋਰ ਮੋਟਰਸਾਈਕਲ ਸੀ, ਇਹ ਅੰਮ੍ਰਿਤਪਾਲ ਤੇ ਉਹਦੇ ਸਾਥੀਆਂ ਨੂੰ ਦੇ ਦਿੱਤੇ ਤੇ ਅੰਮ੍ਰਿਤਪਾਲ ਤੇ ਉਹਦੇ ਚਾਰੇ ਸਾਥੀ ਜੋ ਸੀ ਉਹ ਦੋਹਾਂ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਭੱਜ ਗਏ ਤੇ ਚਾਰੇ ਵਿਅਕਤੀ ਜੋ ਮੋਟਰਸਾਈਕਲਾਂ ਤੇ ਆਏ ਆਏ ਸੀ, ਉਹ ਬਰੀਜ਼ਾ ਕਾਰ ਜਿਹੜੀ ਲਗਾਤਾਰ ਜ਼ਿਕਰ ਹੋ ਰਿਹਾ, ਬਰੀਜ਼ਾ ਕਾਰ ਜੋ ਚਿੱਟੇ ਰੰਗ ਦੀ ਸੀ, ਉਹਦੇ ਤੇ ਸਵਾਰ ਹੋ ਕੇ ਭੱਜ ਗਏ। ਤਾਂ ਮੈਂ ਡਰਦੇ ਮਾਰੇ ਅੱਜ ਤੱਕ ਪੁਲਿਸ ਦੇ ਕੋਲ ਇਤਲਾਹ ਨਹੀਂ ਕੀਤੀ। ਇਹ ਗ੍ਰੰਥੀ ਸਿੰਘ ਨੇ ਜਿਹੜੇ ਬਿਆਨ ਦਰਜ ਕਰਵਾਏ ਆ, ਉਹ ਬਿਆਨ ਮੈਂ ਤੁਹਾਨੂੰ ਸੁਣਾ ਰਿਹਾ ਕਿ ਗ੍ਰੰਥੀ ਸਿੰਘ ਨੇ ਜਿਹੜੇ ਜਿਹੜੇ ਬਿਆਨ ਜੋ ਦਰਜ ਕਰਵਾਏ ਨੇ ਕਿ ਗ੍ਰੰਥੀ ਸਿੰਘ ਨੇ ਕੀ ਕੁਝ ਕਿਹਾ। F I R the copy ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਕਿ ਗ੍ਰੰਥੀ ਸਿੰਘ ਨੇ ਕੀ ਕੁਝ ਕਿਹਾ, ਕੀ ਕੁਝ ਜਿਹੜੇ ਬਿਆਨ ਗੁਰਦੁਆਰਾ ਸਾਹਿਬ ਨੰਗਲ ਅੰਬੀਆਂ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਜੋ ਗ੍ਰੰਥੀ ਨੇ ਉਹਨਾਂ ਨੇ ਜਿਹੜੇ ਬਿਆਨ ਲਿਖਾਏ ਆ, ਉਹ ਬਿਆਨ ਮੈਂ ਪੜ੍ਹ ਕੇ ਲਗਾਤਾਰ ਤੁਹਾਨੂੰ ਸੁਣਾ ਰਿਹਾ ਕਿ ਉਹਨਾਂ ਬਿਆਨਾਂ ਦੇ ਵਿੱਚ ਲਿਖਿਆ ਕੀ ਹੈ। ਉਹਨਾਂ ਬਿਆਨਾਂ ਦੇ ਵਿੱਚ ਜਿਹੜੀਆਂ ਜਿਹੜੀਆਂ ਗੱਲਾਂ ਲਿਖੀਆਂ ਨੇ ਉਹ ਲਗਾਤਾਰ ਪੜ੍ਹ ਕੇ ਮੈਂ ਤੁਹਾਨੂੰ ਸੁਣਾ ਰਿਹਾ ਕਿ ਗ੍ਰੰਥੀ ਸਿੰਘ ਕੀ ਕਹਿੰਦਾ। ਗ੍ਰੰਥੀ ਸਿੰਘ ਨੇ ਜਿਹੜੀਆਂ ਜਿਹੜੀਆਂ ਗੱਲਾਂ ਕਹੀਆਂ ਨੇ ਉਹ ਲਗਾਤਾਰ ਮੈਂ ਦੱਸ ਰਿਹਾ। ਉਹ ਕਹਿੰਦੇ ਕਿ ਬਾਅਦ ਵਿੱਚ ਜਦੋਂ ਮੇਰੇ ਲੜਕੇ ਦੇ ਕੱਪੜੇ ਖੋਲੇ, ਪਹਿਲਾਂ ਇਹਨਾਂ ਨੇ ਪਿਸਤੌਲ ਦਾ ਜ਼ਿਕਰ ਕੀਤਾ, ਨਾਲ ਹੀ ਇਹਨਾਂ ਨੇ ਕਿਹਾ ਕਿ ਤਿੰਨ ਸੌ ਪੰਦਰਾਂ ਬੋਰ ਇੱਕ ਰਾਈਫਲ ਵੀ ਸੀਗੀ ਗੱਡੀ ਦੇ ਵਿੱਚ ਔਰ ਉਹ ਵੀ ਲੈ ਕੇ ਆਏ ਹੱਥ ਦੇ ਵਿੱਚ। ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਜਦੋਂ ਮੇਰੇ ਕੋਲ ਕਹਿੰਦੇ ਕਿ ਮੈਂ ਤਲਾਹ ਦਿੱਤੀ, ਜਦੋਂ ਜਦੋਂ ਮੈਂ ਤਲਾਹ ਦਿੱਤੀ ਤਾਂ ਕਹਿੰਦੇ ਕਿ ਮੈਂ ਇਸ ਕਰਕੇ ਤਲਾਹ ਨਹੀਂ ਦਿੱਤੀ ਕਿ ਮੈਨੂੰ ਡਰ ਸੀ ਕਿ ਮੇਰੇ ਪਰਿਵਾਰ ਨੂੰ ਨਾ ਮਾਰ ਦਿੱਤਾ ਜਾਵੇ। ਤਾਂ ਇਹ ਪੂਰਾ ਮਸਲਾ ਜਿਹੜਾ ਅੰਮ੍ਰਿਤਪਾਲ ਸਿੰਘ ਤੇ ਹੋਰ ਪਰਚਾ ਦਰਜ ਕਰਵਾ ਦਿੱਤਾ ਗਿਆ ਹੈ। ਗੁਰਦੁਆਰਾ ਸਾਹਿਬ ਦੇ ਗ੍ਰੰਥੀ ਨੇ ਅੰਮ੍ਰਿਤਪਾਲ ਤੇ ਪਰਚਾ ਦਰਜ ਕਰਵਾ।